ਸਾਡੀਆਂ ਤਿੰਨ ਸੰਸਥਾਵਾਂ ਨੇ ਜੀ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਕਮੇਟੀ ਤੇ ਸ਼੍ਰੀ akal takhat ਸਾਹਿਬ। ਚੌਥੀ ਇਹ ਵੀ ਜੇ ਪੰਜਾਬ 'ਚ ਅਕਾਲੀ ਸਰਕਾਰ ਹੋਵੇ ਤੇ ਫਿਰ ਚਾਰ ਹੋ ਜਾਂਦੀਆਂ ਵਾ ਤੇ ਪੰਜੇ ਘਿਓ 'ਚ ਹੋ ਜਾਂਦੀਆਂ ਨੇ। ਇਯਾਲੀ ਸਾਹਿਬ ਦੀ ਬਿਲਕੁਲ ਗੱਲ ਠੀਕ ਹੈ ਵੀ akal takhat ਦਾ ਜਥੇਦਾਰ ਤੇ ਮੁੱਖ ਮੰਤਰੀ ਬਣਨੋਂ ਰਿਹਾ, ਲੇਕਿਨ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ ਉਹ ਅਕਾਲੀ ਦਲ ਦਾ ਵੀ ਪ੍ਰਧਾਨ ਹੋ ਸਕਦਾ ਤੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੋ ਸਕਦਾ। ਮਾਸਟਰ ਤਾਰਾ ਸਿੰਘ ਉਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹੇ ਨੇ ਤੇ ਅਕਾਲੀ ਦਲ ਦੇ ਪ੍ਰਧਾਨ ਇੱਕੋ ਸਮੇਂ ਇਕੱਠੇ ਰਹੇ ਨੇ। ਜਿਹੜੀ ਇਯਾਲੀ ਸਾਹਿਬ ਗੱਲ ਕਹਿ ਰਹੇ ਉਹ ਬੜੀ ਦੂਰ ਦੀ ਹੈ, ਦੂਰ ਦੀ ਕੌਡੀ ਹੈ ਜੀ। ਅਜੇ ਤੁਹਾਡੇ ਕੋਲ ਕੋਈ ਅਕਾਲੀ ਦਲ ਨਹੀਂ ਹੈਗਾ, ਅਜੇ ਤੇ ਤੁਸੀਂ ਹਵਾ 'ਚ ਹਵਾ 'ਚ ਲਮਕ ਰਹੇ ਹੋ ਤੁਸੀਂ। ਅਕਾਲੀ ਦਲ ਤੁਹਾਡਾ ਉਦੋਂ ਬਣੂਗਾ ਜਦੋਂ ਭਰਤੀ ਕਰਨ ਤੋਂ ਬਾਅਦ ਤੁਸੀਂ ਡੈਲੀਗੇਟ ਚੁਣੋਗੇ। ਡੈਲੀਗੇਟ ਚੁਣਨ ਤੋਂ ਬਾਅਦ ਫਿਰ ਤੁਸੀਂ ਆਪਣੇ ਅਕਾਲੀ ਦਲ ਦਾ ਨਾਂ ਰੱਖੋਗੇ, ਫਿਰ ਉਹਦਾ ਪ੍ਰਧਾਨ ਬਣੂਗਾ। ਫਿਰ ਜਿਹੜਾ ਦਾ ਕਨਸਟੀਟਿਊਸ਼ਨ ਹੋਊਗਾ, ਜਿਹੜਾ ਸੰਵਿਧਾਨ ਹੋਊਗਾ, ਉਹਦੇ ਵਿੱਚ ਇਹ ਗੱਲਾਂ ਤੁਸੀਂ ਐਡ ਕਰ ਸਕਦੇ ਹੋ ਵੀ ਵਨ ਮੈਨ ਵਨ ਪੋਸਟ। ਜਿਹੜਾ ਸ਼੍ਰੋਮਣੀ ਕਮੇਟੀ ਮੈਂਬਰ ਹੋਊਗਾ ਉਹ ਐਮਐਲਏ ਨਹੀਂ ਹੋਊਗਾ, ਜਿਹੜਾ ਸ਼੍ਰੋਮਣੀ ਕਮੇਟੀ ਹੋਰ ਕਿਸੇ ਅਹੁਦੇ ਤੇ ਨਹੀਂ ਹੋਏਗਾ। ਜਿਹੜਾ ਐਮਐਲਏ ਉਹ ਮਿਨਿਸਟਰ ਤੇ ਬਣ ਸਕਦਾ, ਚੇਅਰਮੈਨ ਬਣ ਸਕਦਾ, ਲੇਕਿਨ ਸ਼੍ਰੋਮਣੀ ਕਮੇਟੀ ਮੈਂਬਰ ਨਹੀਂ ਹੋਏਗਾ। ਇਹ ਤੁਹਾਡੀ ਗੱਲ ਦਰੁਸਤ ਹੋਣਾ ਚਾਹੀਦਾ। ਜਿਹੜਾ ਅਕਾਲੀ ਦਲ ਦਾ ਪ੍ਰਧਾਨ ਉਹ ਅਕਾਲੀ ਦਲ ਦਾ ਪ੍ਰਧਾਨ ਹੋਏਗਾ, ਮੁੱਖ ਮੰਤਰੀ ਨਹੀਂ ਹੋਏਗਾ। ਹੁੰਦਾ ਰਿਹਾ ਪਹਿਲਾਂ। ਜਥੇਦਾਰ ਗੁਰਚਰਨ ਸਿੰਘ ਟੌਹੜਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹੁੰਦੇ ਸੀਗੇ, ਜਥੇਦਾਰ ਮੋਹਨ ਸਿੰਘ ਤੋੜ ਜਾਂ ਜਥੇਦਾਰ ਜਗਦੇਵ ਸਿੰਘ ਤਲਵੰਡੀ ਜਾਂ ਹਰਚੰਦ ਸਿੰਘ ਲੌਂਗੋਵਾਲ ਜਾਂ ਸਾਡੇ ਬਾਅਦ ਚ ਬਣੇ ਨੇ ਜਦੋਂ ਮੁੱਖ ਮੰਤਰੀ ਨਾਲ ਬਣ ਗਏ ਨੇ ਆਪਣੇ ਸੁਰਜੀਤ ਸਿੰਘ ਬਰਨਾਲਾ। ਇਹ ਅਲੱਗ-ਅਲੱਗ ਰਹੇ ਨੇ ਸਾਰੇ ਇੱਕ ਇੱਕ ਪੋਸਟ ਦੇ ਉੱਤੇ। ਤੇ ਜਿਹੜਾ ਜਥੇਦਾਰ akal takhat ਦਾ ਸਵਾਲ ਹੀ ਨਹੀਂ ਪੈਦਾ ਹੁੰਦਾ ਨਾ ਕਿ ਕਿਸੇ ਸੰਸਥਾ ਦਾ ਇਹਦਾ ਉਹ ਅਹੁਦੇਦਾਰ ਹੋਵੇ। ਇਸ ਕਰਕੇ ਮੁੱਖ ਮੰਤਰੀ ਵੀ ਅਲੱਗ ਹੁੰਦਾ ਸੀਗਾ। ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀ, ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਜਗਦੇਵ ਸਿੰਘ ਤਲਵੰਡੀ ਸੀ, ਅਕਾਲੀ ਦਲ ਦੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਸੀ ਤੇ akal takhat ਦਾ ਜਥੇਦਾਰ ਸੁਖਦੇਵ ਸਿੰਘ ਭੌਰਾ ਸੀ। ਅਲੱਗ-ਅਲੱਗ ਹੋ ਗਏ ਨਾ। ਇਹ ਉਹਦੀ ਗੱਲ ਬਿਲਕੁਲ ਠੀਕ ਹੋਣਾ ਚਾਹੀਦਾ ਹੈ।
ਬਿਲਕੁਲ
ਇੱਕੇ ਬੰਦੇ ਨੂੰ ਤੁਸੀਂ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਬਣਾ ਦਿਓ, ਉਹੀ ਤੁਸੀਂ ਮੁੱਖ ਮੰਤਰੀ ਬਣਾ ਦਿਓ, ਇਹ ਗੱਲ ਫੱਬਦੀ ਨਹੀਂ, ਨਾ ਸ਼ੋਭਦੀ ਹੈ ਤੇ ਨਾ ਸਾਡੇ ਸਿਧਾਂਤ ਦੇ ਮੁਤਾਬਕ ਉਹ ਠੀਕ ਹੈ। ਇਹ ਤੁਹਾਡੀ ਗੱਲ ਬਾਅਦ ਦੀ ਆ ਇਯਾਲੀ ਸਾਹਿਬ, ਅਜੇ ਤਾਂ ਤੁਸੀਂ ਬੜੇ ਕੁਝ ਕਰਨਾ ਵਾ। ਜੇ ਭਰਤੀ ਕਰਨੀ ਹੈ, ਡੈਲੀਗੇਟ ਬਣਾਓਗੇ, ਅਕਾਲੀ ਦਲ ਬਣਾਓਗੇ, ਫਿਰ ਤੁਸੀਂ ਗੱਲ ਕਰੋ ਕੀ ਕਰਨਾ ਕੀ ਨਹੀਂ ਕਰਨਾ। ਇਹ ਗੱਲ ਵੀ ਅਕਾਲੀ ਦਲ ਇੱਕ ਹੋਰ ਬਣਦੀ ਬੁਨਿਆਦ ਰੱਖੀ ਜਾ ਚੁੱਕੀ ਹੈ ਹੁਣ ਇਸ ਵੇਲੇ।